ਜ਼ਮੀਨ ਆ ਸਾਡੀ ਉੱਨੀ ਸੌ ਤਿਹੱਤਰ ਤੋਂ ਵਾਹੁੰਦੇ ਬੀਜਦੇ ਆ ਰਹੇ ਆ ਤੇ ਹੁਣ ਇੱਕ ਗੱਡੀ ਵਿੰਡ ਦਾ ਪ- ਪਰਮਦੀਪ ਸਿੰਘ ਆ, ਇੱਕ ਉਧਰ ਜੀਰੇ ਦੇ ਲਾਗੇ ਪਿੰਡ ਆ ਭੋਈਆਂ ਦਾ ਜਸਵੀਰ, ਉਹਨਾਂ ਨੇ ਆਣ ਕੇ ਜੀ ਸਾਡੇ ਮ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ।
ਜ਼ਮੀਨ ਆਪਾਂ ਲਈ ਹੈ ਬੈ, ਮੇਰੀ ਵਾਈਫ ਦੇ ਨਾਲ ਰਜਿਸਟਰੀ ਹੁੰਦੀ।
ਅੱਛਾ ਜੀ।
ਉਹ ਕੁਲਵੰਤ ਸਿੰਘ ਹੈ, ਇੱਕ ਅਮਰੀਕ ਸਿੰਘ ਹੈ, ਉਹਨਾਂ ਨੂੰ ਜ਼ਮੀਨ ਆਪਾਂ ਬੈ ਲਈ ਹੈ। ਉਹਨਾਂ ਕੋਈ ਰੌਲਾ ਨਹੀਂ ਜਾਣਗੇ, ਵੱਟ ਬੰਨਾ ਸਭ ਕੁਝ ਸਹੀ ਸਲਾਮਤ ਵੇਖ ਕੇ ਜਾਣਗੇ ਜ਼ਮੀਨ ਲਈ ਹੈ। ਤੇ ਇਹ ਹੁਣ ਬੰਦਾ ਲਖਵੀਰ ਸਿੰਘ ਸਾਡੇ ਨਾਲ ਖਾਮ ਖਾਈ ਜਾਣਗੇ, ਸਾਨੂੰ ਪੰਗਾ ਪਾਈ ਬੈਠਾ ਜਾਣਗੇ ਵੀ ਬੰਦੇ ਬਾਹਰ ਦੇ ਆ।
ਬੜਾ ਧੱਕਾ, ਅਸੀਂ ਪਾਣੀ ਖਾਲੀਆਂ ਬਣਾ ਕੇ ਖਾਲੀਆਂ ਲਾਇਆ, ਪਾਣੀ ਲਾਇਆ ਤੇ ਫਿਰ ਵੀ ਭ- ਭੱਜੇ ਫਿਰਦੇ ਆ ਜੀ ਦਾਲੇ ਦਾਲੇ ਆਲੇ, ਤੁਹਾਨੂੰ ਮਾਰ ਦੇਣਾ, ਮਾਰ ਪਾਣੀ ਛੱਡ ਦਿਓ ਜੀ। ਸਾਡੇ ਕੋਲ ਹਾਈ ਕੋਰਟ ਦਾ ਸਟੇ ਹੈ ਜੀ, ਲੋ ਕੋਰਟ ਦਾ ਸਟੇ ਆ। ਸਿੰਘ ਸਨ of Kartar Singh, ਪਿੰਡ ਜਿਉਣੇਕੇ। ਸਾਡੇ ਜੀ ਅਹ, ਜ਼ਮੀਨ ਆ ਸਾਡੀ ਉੱਨੀ ਸੌ ਤਿਹੱਤਰ ਤੋਂ ਵਾਹੁੰਦੇ ਬੀਜਦੇ ਆ ਰਹੇ ਆ ਤੇ ਹੁਣ ਇੱਕ ਅਮ, ਗੱਡੀ ਵਿੰਡ ਦਾ ਪ- ਪਰਮਦੀਪ ਸਿੰਘ ਆ, ਇੱਕ ਉਧਰ ਜੀਰੇ ਦੇ ਲਾਗੇ ਪਿੰਡ ਆ ਭੋਈਆਂ ਦਾ ਜਸਵੀਰ, ਉਹਨਾਂ ਨੇ ਆਣ ਕੇ ਜੀ ਸਾਡੇ ਮ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਬੜਾ ਧੱਕਾ, ਅਸੀਂ ਪਾਣੀ ਖਾਲੀਆਂ ਬਣਾ ਕੇ ਖਾਲੀਆਂ ਲਾਇਆ, ਪਾਣੀ ਲਾਇਆ ਤੇ ਫਿਰ ਵੀ ਭ- ਭੱਜੇ ਫਿਰਦੇ ਆ ਜੀ ਦਾਲੇ ਦਾਲੇ ਆਲੇ, ਤੁਹਾਨੂੰ ਮਾਰ ਦੇਣਾ, ਮਾਰ ਪਾਣੀ ਛੱਡ ਦਿਓ।
ਤੁਹਾਡੇ ਕੋਲ ਦਸਤਾਵੇਜ਼ ਵਗੈਰਾ ਪੂਰੇ?
ਬਿਲਕੁਲ ਪੂਰੇ ਆ ਜੀ, ਸਾਡੇ ਕੋਲ ਹਾਈ ਕੋਰਟ ਦਾ ਸਟੇ ਹੈ ਜੀ, ਲੋ ਕੋਰਟ ਦਾ ਸਟੇ ਆ। ਇਹਨਾਂ ਦੇ ਕੰਟੈਂਪਟ ਕੋਰਟ ਸੋਲਾਂ ਸੌ ਚੌਦਾਂ ਸੌ ਚੌਂਹਠ ਜਿਹੜੀ ਹਾਈ ਕੋਰਟ ਨੇ ਪਾਈ ਆ, ਉੱਥੇ ਪੇਸ਼ ਨਹੀਂ ਹੋਏ ਤੇ ਭੂਆ ਸਾਡੀ ਜਿਹੜੀ ਭੱਜ ਗਈ ਅਮਰੀਕਾ ਤੇ ਗ- ਕੇਸ ਤੇ ਪੇਸ਼ ਨਹੀਂ ਹੋਏ।
ਉਹ ਵੀ ਕਹਿੰਦੇ ਰਜਿਸਟਰੀ ਸਾਡੇ ਕੋਲ ਹੈ।
ਉਹ ਕਹਿੰਦੇ ਰਜਿਸਟਰੀ
ਫਰਜ਼ੀ ਆ ਜੀ। ਕੱਲ ਸਾਡੇ ਐਸਐਸਪੀ ਸਾਹਿਬ ਦੇ ਅਸੀਂ ਉੱਥੇ ਕਾਗਜ਼ ਵਿਖਾਏ ਆ ਕਿ ਉਹ ਫਰਜ਼ੀ ਨੰਬਰ ਲੱਗ- ਲੱਗੇ ਆ। ਮੈਂ ਕਿਹਾ ਇਹਨੂੰ ਫੜੋ ਜੀ, ਹੁਣ ਮੁੜ ਕੇ ਇਹਨੇ ਭੱਜ ਜਾਣਾ। ਤੇ ਉਹ ਮਤਲਬ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਫੜਿਆ ਨਹੀਂ, ਕੈਚ ਨਹੀਂ ਕੀਤਾ ਤੇ ਉਹ ਫਰਜ਼ੀ ਆਂਦੇ ਅਸੀਂ ਦਰੁਸਤ ਕਰਾ ਲੈਂਦੇ ਆ ਤੇ ਪਤਾ ਲੱਗ ਜੂ ਕਿਹਨੇ ਦਿੱਤੇ ਸਾਨੂੰ ਫਰਜ਼ੀ।
ਜਿਹੜਾ ਤੁਸੀਂ ਸੀਆਈਏ ਮੁਲਾਜ਼ਮ ਦੀ ਗੱਲ ਕਰਦੇ, ਸੀਏ ਸਟਾਫ ਦੇ, ਉਹ ਕਹਿੰਦੇ ਕਿ ਉਹਦਾ ਦੇ ਵਿੱਚ ਰੋਲ ਕੋਈ ਨਹੀਂ।
ਉਹ ਜੀ ਉਹ ਉਹ ਕਰਤਾ ਧਰਤਾ ਹੀ ਉਹ ਆ ਜੀ।
ਅੱਛਾ ਜੀ, ਉਹ ਸਰਪੰਚ ਕਹਿੰਦਾ ਉਹਦਾ ਰੋਲ ਨਹੀਂ ਕੋਈ।
ਨਹੀਂ ਜੀ ਨਹੀਂ, ਉਹ ਕਰਤਾ ਧਰਤਾ ਹੀ ਉਹ ਸਰਪੰਚ ਤੇ ਇਹਨੇ ਕਾਹਦਾ ਸਰਪੰਚ ਆ ਜੀ ਉਹ? ਹਾਂ।
ਤੁਸੀਂ ਹੁਣ ਪ੍ਰਸ਼ਾਸਨ ਪਾਸੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹ ਆ ਜੀ ਇਹਨਾਂ ਦੇ ਕਾਰਵਾਈ ਹੋਵੇ ਤੇ ਸਾਡੀ ਜਿਹੜੀ ਜ਼ਮੀਨ ਆ ਸਾਡੇ ਤੋਂ ਰੁਕਾਵਟ ਪਾਉਂਦੇ ਜਿਹੜੀ ਉਹ ਕੱਢੀ ਜਾਵੇ।
ਤੁਹਾਡੇ ਉੱਤੇ
ਕੱਲ ਸਾਹਿਬ ਨੇ ਆਖਿਆ ਵੀ ਦੋ ਦਿਨ ਵਾਸਤੇ ਤੁਸੀਂ ਠਹਿਰ ਜਾਓ ਤੇ ਮੁੜ ਕੇ ਆਪਦੀ ਪੈਲੀ ਨੂੰ ਪਾ- ਆਪਦਾ ਤੁਸੀਂ ਲਾਓ।
ਅੱਛਾ ਜੀ।
ਤੇ ਉਹਨਾਂ ਨੂੰ ਵੀ ਰੋਕਿਆ, ਸਾਨੂੰ ਵੀ ਰੋਕਿਆ, ਪਰ ਸਾਡਾ ਤੇ ਕਸੂਰ ਕੋਈ ਨਹੀਂ, ਸਾਡੀ ਤੇ ਸਮੇਂ ਮਾਰ ਹੋ ਜਾਣੀ ਹੈ ਜੀ ਜੇ ਫਸਲ ਹੀ ਨਾ ਬੀਜੀ ਗਈ ਤੇ ਤਾਂ ਇਹਨਾਂ ਦੇ ਕੋਲ ਹੀ ਕੱਖ ਨਹੀਂ ਤੇ ਇਹ ਬ- ਬਿਨਾਂ ਕਾਗਜ਼ਾਂ ਤੋਂ ਹੀ ਅਹ, ਪਰ ਅਹ, ਪੁਲਿਸ ਦੇ ਨਾਲ ਮਿਲ ਕੇ ਤੰਗ ਕਰਨ ਡਏ ਆ।
ਜੀ ਜੀ। ਜਿਹੜਾ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਇਹਨਾਂ ਕੋਲ ਸਿਰਫ ਠੇਕੇ ਤੇ, ਇਹੋ ਜਿਹੀ ਗੱਲ ਹੈਗੀ ਕੋਈ?
ਨਹੀਂ ਜੀ ਨਹੀਂ, ਕੋਈ ਠੇਕਾ ਠੁਕਾ ਨਹੀਂਗਾ ਜੀ, ਕੋਈ ਕੋਈ ਨਹੀਂਗਾ।
ਅੱਛਾ ਜੀ। ਅੱਛਾ ਜੀ।
ਇਹਦੇ ਸਿਰਫ ਤਾਂ ਆਪ ਪੈਲੀ ਹੜੱਪਣਾ ਚਾਹੁੰਦੇ ਆ। ਇਹਨਾਂ ਨੇ ਸ਼ਿੰਦਰ ਕੌਰ ਤੋਂ ਜਾਂ ਚੋਪੜੇ ਤੋਂ ਪੈਸੇ ਲੈ ਕੇ, ਮਤਲਬ ਜਿ- ਜਿਵੇਂ ਬਿਜ਼ਨਸ ਬਣਾਇਆ ਜੀ, ਪੈਸੇ ਲੈ ਕੇ ਛੁਡਵਾ ਕੇ ਉਹਨਾਂ ਨੂੰ ਹਵਾਲੇ ਕਰਨੀ।
ਜੀ ਜੀ ਜੀ। ਟੋਟਲ ਕਿੰਨੀ ਜ਼ਮੀਨ ਹੈ ਜਿੱਥੇ ਕਬਜ਼ਾ ਕੀਤਾ ਜੀ ਉਹਨਾਂ ਨੇ?
ਇਹਨਾਂ ਨੇ ਜੀ ਸਾਢੇ ਕੁ ਚਾਰ ਕਿੱਲੇ ਪੰਜ ਪੈਲੀ ਆ ਜੀ। ਪ੍ਰਸ਼ਾਸਨ ਨੂੰ ਇਹ ਆ ਜੀ ਇਹਨਾਂ ਨੂੰ ਜੁੱਤੀਆਂ ਮਾਰ ਕੇ ਬਾਹਰ ਕੱਢਣ ਆਪਦੇ, ਕਿਉਂ ਸਾਨੂੰ ਤੰਗ ਪਰੇਸ਼ਾਨ ਕਰਦੇ ਆ।
ਠੀਕ ਹੈ। ਹਾਂਜੀ, ਕੀ ਨਾਮ ਜੀ?
ਮੇਰਾ ਨਾਂ ਜੀ ਸੁਖਦੀਪ ਸਿੰਘ ਆ ਜੀ, ਜਿਉਣੇ ਕੇ।
ਅੱਛਾ ਜੀ। ਕੀ ਗੱਲ ਨਾਮ ਹੋਈ ਹੈ?
ਇਹ ਸਾਰੇ ਪਰਮਦੀਪ ਸਿੰਘ ਆ ਜਿਹੜਾ ਗੰਡੀਵਿੰਡ ਦਾ ਸੀਏ ਸਟਾਫ ਦੇ ਵਿੱਚ ਲੱਗਾ ਜੀ। ਇਹ ਸ਼ਰੇਆਮ ਜਿਹੜਾ ਧੱਕਾ ਕਰਦੇ, ਜਸਬੀਰ ਸਿੰਘ ਵੀ ਆ, ਤੇ ਜਾਲੀ ਦਸਤਾਵੇਜ਼ ਲੈ ਕੇ ਜ਼ਮੀਨ ਤੇ ਤੇ ਮਹਾਰਾਜ ਤਾਂ ਧੱਕੇ ਨਾਲ ਪੈਲੀ ਦੇ ਵਿੱਚ ਐਂਟਰ ਹੁੰਦੇ ਆ ਜੀ।
ਜੀ
ਤੇ ਉਹਨਾਂ ਨੇ ਕੱਲ੍ਹ ਤੇ ਪਰਸੋਂ ਦਾ ਨਾ ਪਾਣੀ ਛੱਡਿਆ ਤੇ ਫਿਰ ਐਸਐਸਪੀ ਸਾਹਿਬ ਦੇ ਐਸਪੀ ਹੈੱਡਕੁਆਟਰ ਪੇਸ਼ ਹੋਏ ਤੇ ਇਹਨਾਂ ਨੇ ਆਪਦਾ ਕੋਈ ਦਸਤਾਵੇਜ਼ ਨਹੀਂ ਵਿਖਾਇਆ, ਜਾਲੀ ਦਸਤਾਵੇਜ਼ ਵਿਖਾਏ ਸਾਰੇ ਜਿੰਨੇ ਵੀ ਹੈਗੇ ਇਹਨਾਂ ਕੋਲੇ।
ਜੀ ਜੀ
ਤੇ ਉਹਨਾਂ ਨੂੰ ਸਗੋਂ ਉਲਟਾ ਕਾਰਵਾਈ ਕਰਨ ਦੇ ਬਜਾਏ ਇਹਨਾਂ ਨੇ ਜਿਹੜਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਤੁਰੰਤ ਉਸੇ ਟਾਈਮ ਹੀ, ਤੇ ਉਹਨਾਂ ਨੂੰ ਦੋ ਦਿਨ ਦਾ ਟਾਈਮ ਦਿੱਤਾ ਗਿਆ ਕਿ ਤੁਸੀਂ ਆਪਦਾ ਮੌਕਾ ਸੰਭਾਲਣ ਵਾਲਾ ਹੀ ਕੰਮ ਹੋ ਗਿਆ ਜੀ ਤੇ ਮੌਕਾ ਸੰਭਾਲ ਲਓ। ਤੇ ਜਿਹੜੇ ਦੋ ਦਿਨ ਦਾ ਟਾਈਮ ਦਿੱਤਾ, ਦੋਵਾਂ ਦਿਨਾਂ 'ਚ ਜਿਹੜਾ ਡੀਸੀ ਸਾਹਿਬ ਦੇ ਜਿਹੜੀ ਇਨਕੁਆਰੀ ਆਂਦੇ ਲੱਗਣੀ ਆ ਤੇ ਦੋਵਾਂ ਦਿਨਾਂ ਬਾਅਦ ਜਿਹੜਾ ਵਾ ਫੈਸਲਾ ਦਿੱਤਾ ਜਾਊਗਾ। ਐਸਪੀ ਸਾਹਿਬ ਨੇ ਹੁਕਮ ਦਿੱਤੇ ਆ ਜੀ ਅਗਲੇ।
ਉਹ ਪਰਮਦੀਪ ਦਾ ਕੀ ਰੋਲ ਹੈ? ਉਹ ਮਾਲਕ ਹੈ, ਕੀ ਹੈ ਉਹ?
ਨਹੀਂ ਜੀ, ਕੁਛ ਨਹੀਂ ਜੀ, ਕੋਈ ਮਾਲਕ ਨਹੀਂ ਗਾ ਜੀ, ਧੱਕੇਸ਼ਾਹੀ ਆ। ਇੱਕ ਨੌਕਰੀ ਦੀ ਜਿਹੜੀ ਵਰਦੀ ਦੀ ਤਾਕਤ ਆ ਜਿਹੜੀ ਉਹ ਆਂਦਾ ਮੈਂ ਵਿਖਾਉਣੀ ਚਾਹਣਾ ਵਾ, ਤੇ ਨਜਾਇਜ਼ ਸਰ ਪਰਚੇ ਵੀ ਉਹ ਕਰਾ ਸਕਦਾ, ਕਿਸੇ ਟਾਈਮ ਵੀ ਕਰਾ ਸਕਦਾ ਜੀ।
ਕੀ ਕਾਹਦੀ ਨੌਕਰੀ ਕਰਦਾ ਉਹ?
ਸੀਏ ਸਟਾਫ ਦੇ ਵਿੱਚ ਸਬ ਇੰਸਪੈਕਟਰ ਆ ਜੀ ਉਹ।
ਅੱਛਾ, ਉਹ ਧੱਕਾ ਕਰਦਾ।
ਹਾਂਜੀ, ਉਹਦਾ ਪ੍ਰੂਫ ਵੀ ਸਰ, ਉਹਦੀਆਂ ਰਿਕਾਰਡਿੰਗਾਂ ਵੀ ਹੈਗੀਆਂ ਵਾ ਤੇ ਉਹ ਸਾਰਾ ਕੁਝ ਜਿਹੜਾ ਨਾਲ ਲੱਗਣਾ ਚਾਹੀਦਾ ਤੇ ਉਹਦੇ ਵਿੱਚ ਜਿਹੜਾ ਵਾ ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਸਰ।
ਰਿਕਾਰਡਿੰਗਾਂ ਕਾਹਦੀਆਂ ਵਾ, ਕੀ ਆ?
ਰਿਕਾਰਡਿੰਗਾਂ ਇਹ ਆ ਕਿ ਉਹ ਜਦੋਂ ਪੈਲੀ ਦੇ ਵਿੱਚ ਐਂਟਰ ਹੁੰਦੇ ਆ ਤੇ ਉਸੇ ਟਾਈਮ ਇਹ ਫੋਨ ਲਾ ਕੇ ਕਹਿੰਦੇ ਆ ਕਿ ਇਹ ਪੈਲੀ ਅਸੀਂ ਖਰੀਦੀ ਆ ਤੇ ਅਸੀਂ ਤੁਹਾਡੇ ਨਾਲ ਜਿਹੜੀ ਤਿੰਨ ਕਿੱਲੇ ਜ਼ਮੀਨ ਛੱਡ ਦਿਓ ਸਾਨੂੰ, ਠੀਕ ਹੈ ਜੀ, ਤੇ ਉਹ ਅਸੀਂ ਤੁਹਾਨੂੰ ਅੱਧ ਅੱਧੀ ਪੈਲੀ ਛੱਡ ਦਿਓ ਤੇ ਅੱਧੀ ਅਸੀਂ ਰੱਖ ਲੈਨੇ ਤੇ ਅੱਧੀ ਤੁਸੀਂ ਰੱਖ ਲਓ, ਤੇ ਅਸੀਂ ਕਾਹਦੇ ਲਈ ਛੱਡੀਏ, ਸਾਡੀ ਜੱਦੀ ਜੱਦੀ ਮਾਲਕੀ ਆ, ਸਾਡੀ ਘਰ ਦੀ ਜ਼ਮੀਨ ਆ ਤੇ ਅਸੀਂ ਕਿਸ ਕੰਮ ਲਈ ਛੱਡਣੀ ਆ ਜੀ।
ਕੀ ਇਨਸਾਫ ਚਾਹੁੰਦੇ ਹੋ?
ਇਨਸਾਫ ਇਹ ਚਾਹੁੰਦੇ ਆ ਕਿ ਪਰਮਦੀਪ ਸਿੰਘ ਤੇ ਜਸਬੀਰ ਸਿੰਘ ਸਰਪੰਚ ਜਿਹੜਾ ਬਿੱਲੋ ਦਾ ਵਾ, ਇਹਨੂੰ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਜੀ ਤੇ ਇਹਨਾਂ ਨੂੰ ਜੋ ਧੱਕਾ ਕਰਦੇ ਇਹਨਾਂ ਨੂੰ ਰੋਕਿਆ ਜਾਵੇ ਜੀ।
ਲਖਵਿੰਦਰ ਕੌਰ। ਇੱਕ ਜਸਵੀਰ ਸਿੰਘ ਸਰਪੰਚ, ਇੱਕ ਪਰਮਜੀਤ ਪੰਮਾ।
ਜੀ ਜੀ।
ਇਹ ਸਾਡੇ ਘਰ ਅੱਗੇ ਬੂਹੇ ਅੱਗੇ ਆਏ ਆ ਤੇ ਆ ਕੇ ਆਂਦੇ ਬੱਚੇ ਮੇਰੇ ਘਰ ਆ, ਉਹਨਾਂ ਨੇ ਆਖਿਆ ਵੀ ਅਸੀਂ ਤੁਹਾਨੂੰ ਤਾਂ ਮਾਰ ਦਾਂਗੇ ਜੇ ਪੈਲੀ 'ਚ ਪੈਰ ਪਾ। ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਜਿਹੜਾ ਉਹ ਉਹਨਾਂ ਉਹ ਉਹਨੂੰ ਭੁਗਤਣ ਭੁਗਤਣਾ ਆਪਦਾ।
ਹਾਂਜੀ ਸਰ, ਕੀ ਨਾਮ ਆਪਣਾ?
ਜਸਵੀਰ ਸਿੰਘ ਸਰਪੰਚ ਪਿੰਡ ਬੁੱਲੇ।
ਸਰ, ਇੱਕ ਜਿਉਣੇ ਕੇ ਸਰਪ- ਪੈਲੀ ਦਾ ਕੋਈ ਝਗੜਾ ਵਾ, ਉਹ ਕੀ ਆ ਪੂਰਾ ਮਾਮਲਾ?
ਉਹਨਾਂ ਜ਼ਮੀਨ ਆਪਾਂ ਲਈ ਹੈ ਬੈ, ਮੇਰੀ ਵਾਈਫ ਦੇ ਨਾਲ ਰਜਿਸਟਰੀ ਹੁੰਦੀ।
ਅੱਛਾ ਜੀ।
ਉਹ ਕੁਲਵੰਤ ਸਿੰਘ ਹੈ ਇੱਕ ਅਮਰੀਕ ਸਿੰਘ ਹੈ, ਉਹਨਾਂ ਨੂੰ ਜ਼ਮੀਨ ਆਪਾਂ ਬੈ ਲਈ ਹੈ। ਉਹਨਾਂ ਕੋਈ ਰੌਲਾ ਨਹੀਂ ਜਾਣਗੇ, ਵੱਟ ਬੰਨਾ ਸਭ ਕੁਝ ਸਹੀ ਸਲਾਮਤ ਵੇਖ ਕੇ ਜਾਣਗੇ ਅਸੀਂ ਜ਼ਮੀਨ ਲਈ ਹੈ। ਤੇ ਇਹ ਹੁਣ ਬੰਦਾ ਲਖਵੀਰ ਸਿੰਘ ਸਾਡੇ ਨਾਲ ਖਾਮੋ ਖਾਈ ਜਾਣਗੇ, ਸਾਨੂੰ ਪੰਗਾ ਪਾਈ ਬੈਠਾ ਜਾਣਗੇ ਵੀ ਬੰਦੇ ਬਾਹਰ ਦੇ ਆ ਤੇ ਸਾਨੂੰ ਕਦੀ ਕੁਛ ਆਂਦਾ ਕਦੀ ਕੁਛ ਆਂਦਾ ਜਾਣਗੇ।
ਸਰ, ਉਹ ਇੱਕ ਹਾਈ ਕੋਰਟ ਦਾ ਸਟੇ ਲਈ ਫਿਰਦੇ ਆ।
ਨਹੀਂ, ਉਹ ਨਾ ਜਿਹੜੇ ਆਪਣੇ ਸ਼ਿੰਦਰ ਕੌਰ ਸੀ, ਉਹਨਾਂ ਦਾ ਕੇਸ ਚੱਲਦਾ ਇਹਨਾਂ ਤੇ, ਉਹ ਸ਼ਿੰਦਰ ਕੌਰ ਜਿੱਤਿਆ ਕੇਸ, ਉਹ ਅਪੀਲ ਪਾਈ ਹਾਈ ਕੋਰਟ ਨੇ, ਸਟੇ ਨਹੀਂ ਗਾ ਜਾਣੀ ਤਾਂ।
ਅੱਛਾ ਜੀ, ਤੇ ਉਹ ਉਹ ਕਬਜ਼ਾ ਹੀ ਉਹਨਾਂ ਦਾ ਪਹਿਲਾਂ?
ਅੱਛਾ, ਨਹੀਂ ਕਬਜ਼ਾ ਨਹੀਂ, ਕਬਜ਼ਾ ਤੇ ਠੇਕੇ ਤੇ ਬੰਦੇ ਵਾਹੁੰਦੇ ਆਪਣੇ ਮਰੜਾਂ ਦੇ, ਮਰੜ ਪਿੰਡ ਦੇ, ਉਹ ਠੇਕੇ ਜ਼ਮੀਨ ਵਾਹੁੰਦੇ।
ਅੱਛਾ ਜੀ। ਅੱਛਾ ਜੀ।
ਉਹਨਾਂ ਤੋਂ ਬਾਅਦ ਚ ਅਮਰੀਕ ਸਿੰਘ ਤੇ ਕੁਲਵੰਤ ਸਿੰਘ ਨੇ ਜ਼ਮੀਨ ਲੈ ਲਈ।
ਉਹ ਰਜਿਸਟਰੀ ਤੁਹਾਡੇ ਨਾਮ ਆ ਫਿਰ?
ਰਜਿਸਟਰੀ ਮੇਰੀ ਵਾਈਫ ਦੇ ਨਾਲ, ਸਰਬਜੀਤ ਕੌਰ ਦੇ ਨਾਲ।
ਸਰ, ਜੇ ਫਿਰ ਮਾਲਕ ਤੁਸੀਂ ਜੇ ਤੇ ਫਿਰ ਹਥਿਆਰਾਂ ਨਾਲ ਕਬਜ਼ਾ ਕਿਉਂ ਲੈਣਾ ਪੈ ਗਿਆ?
ਨਹੀਂ, ਹਥਿਆਰ ਤਾਂ ਆਪਦੇ ਸਾਡੇ ਲਾਇਸੈਂਸੀ ਹਥਿਆਰ ਹੈ, ਉਹ ਆਪਦੇ ਗੱਡੀਆਂ ਨਾਲ ਲੈ ਕੇ ਆਏ, ਉਹ ਸਾਡੇ ਕੋਲ ਚੌਵੀ ਘੰਟੇ ਰਹਿੰਦੇ ਗੱਡੀਆਂ।
ਅੱਛਾ ਜੀ।
ਅੱਜ ਕੱਲ੍ਹ ਹਾਲਾਤ ਉਹੋ ਜਿਹੇ ਜਾਣੀ ਰੱਖਣੇ ਪੈਂਦੇ ਨਾ।
ਉਹ ਆਂਦੇ ਦੋ ਤਿੰਨ ਵਾਰੀ ਸਾਡੀ ਫਸਲ ਵੀ ਵੱਢ ਕੇ ਲੈ ਗਏ ਆ।
ਨਹੀਂ ਨਹੀਂ, ਝੂਠ ਮਾਰਦੇ ਆ ਜੀ, ਬਿਲਕੁਲ ਨਹੀਂ, ਫਸਲ ਨਹੀਂ ਵੱਢੀ ਉਹਨਾਂ ਨੇ।
ਅੱਛਾ। ਅੱਛਾ ਜੀ, ਦੇਖੋ ਉਹ ਆਂਦੇ ਕਬਜ਼ਾ ਸਾਡਾ ਵਾ ਤੇ ਤੇ ਉਹ ਕਹਿ- ਤੁਸੀਂ ਕਹਿੰਦੇ ਸਾਡਾ ਵਾ।
ਆਖਰ ਇਹ ਆਪਣਾ ਕਬਜ਼ਾ ਸਾਡਾ, ਅਸੀਂ ਜੋ ਜ਼ਮੀਨ ਵਾਹ ਕੇ ਗਏ ਪਹਿਲੇ ਦਿਨ
ਜੀ
ਅੱਛਾ।
ਕੋਈ ਗੱਲ ਨਹੀਂ ਕੀਤੀ ਕਿਸੇ ਨੇ, ਕੋਈ ਬਾਹਰ ਨਹੀਂ ਆਇਆ। ਤੇ ਮਗਰੋਂ
ਅੱਜ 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 ਥਾਣੇ ਫੈਸਲਾ ਸੀ, ਐਸਪੀ ਕੋਲ ਕੀ ਮਾਮਲਾ ਹੈ?
ਐਸਪੀ ਹੈੱਡਕੁਆਟਰ ਨੇ ਸੱਦਿਆ, ਬੁਲਾਇਆ ਸੀ ਰਘਵੀਰ ਸਿੰਘ ਨੂੰ ਵੀ
ਜੀ
ਅੱਛਾ ਜੀ।
ਵੀ ਤੇਰੇ ਕੋਲ ਕੀ ਚੀਜ਼ ਆ, ਤੂੰ ਵਿਖਾ ਸਾਨੂੰ, ਕੋਈ ਆਪਣਾ ਕੋਈ ਸਟੇ ਆ ਜਾਂ ਕੁਝ ਵੀ ਆ।
ਅੱਛਾ ਜੀ।
ਉਹ ਕੁਝ ਨਹੀਂ ਵਿਖਾ ਸਕਿਆ, ਚਲੇ ਗਿਆ ਵਾਪਸ।
ਅੱਛਾ ਜੀ।
ਤੇ ਅਸੀਂ ਆਪਦਾ ਜਿਹੜੀ ਜਮ੍ਹਾਂ ਬੰਦੀ ਆਪਦੀ ਵਿਖਾਈ ਆ ਵੀ ਅਸੀਂ ਇਹ ਰਜਿਸਟਰੀ ਸਾਡੇ ਨਾਮ, ਇੰਤਕਾਲ ਸਾਡੇ ਨਾਲ ਜਾਣੀ।
ਜੀ।
ਅੱਛਾ ਜੀ।
ਇਸ ਮਾਮਲੇ 'ਚ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੀ ਨੇ ਵੀ ਹੁਣ ਅਸੀਂ ਇੰਨਾ ਪੈਸੇ ਪੌਣੇ ਦੋ ਕਰੋੜ ਰੁਪਈਆ ਲਾ ਕੇ ਰਜਿਸਟਰੀ ਕਰਾਈ ਹੈ, ਤੇ ਪ੍ਰਸ਼ਾਸਨ ਸਾਡੀ ਹੁਣ ਮਦਦ ਕਰੇ ਜਾਣਗੇ।
ਹਾਂਜੀ।
ਜੇ ਕੱਲ੍ਹ ਨੂੰ ਵੀ ਨਾ ਵੀ ਗੱਲਬਾਤ ਹੁੰਦੀ ਹੈ, ਇਸ ਬੰਦੇ ਨੂੰ ਪਤਾ ਨਹੀਂ ਕੋਈ ਆਪਦਾ ਨੁਕਸਾਨ ਕਰ ਲੇ ਜਾਂ ਸਾਡਾ ਨੁਕਸਾਨ ਕਰ ਦੇ।
ਜੀ। ਇਸ ਜ਼ਮੀਨ ਤੇ ਕਿੰਨੀਆਂ ਧਿਰਾਂ ਇਸ ਵੇਲੇ ਆਹਮੋ ਸਾਹਮਣੇ ਆ?
ਆਹਮਣੇ ਸਾਹਮਣੇ ਅਸੀਂ, ਮੈਂ ਜਸਵੀਰ ਸਿੰਘ ਇੱਕ, ਇਹ ਲਖਵੀਰ ਸਿੰਘ, ਬਾਹਰ ਹੋਰ ਕੋਈ ਨਹੀਂ।
ਹਾਂਜੀ। ਅੱਛਾ ਜੀ।